Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਨੌਂ ਫਰਵਰੀ ਦਿਨ ਸ਼ੁੱਕਰਵਾਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਗੱਲਬਾਤ ਜਿਹੜੀ ਕਲਾਸੀਫਾਈਡ ਡਾਕੂਮੈਂਟਸ ਸੰਬੰਧੀ ਰਿਪੋਰਟ ਤੇ ਉਸ ਰਿਪੋਰਟ ਦੇ ਨਾਲ ਸੰਬੰਧਿਤ ਰਾਸ਼ਟਰਪਤੀ ਜੋ ਬਾਈਡਨ ਦੀ ਯਾਦ ਸ਼ਕਤੀ ਦੇ ਉੱਤੇ ਕੁਝ ਸਵਾਲ ਉੱਠ ਰਹੇ ਆ, ਇਕਿਆਸੀ ਸਾਲਾਂ ਦੇ ਹੋ ਗਏ ਆ, ਇਹ ਗੱਲਬਾਤ ਕਰਨੀ ਹੈ। ਦੂਜਾ, ਡੋਨਾਲਡ ਟਰੰਪ ਦੇ ਚੋਣ ਲੜਨ ਸੰਬੰਧੀ ਸੁਪਰੀਮ ਕੋਰਟ ਕੀ ਫੈਸਲਾ ਕਰਦੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ ਆਪਾਂ ਕਰਨੀ ਹੈ ਟੱਕਰ ਕਾਰਲਸਨ ਦੀ ਵਲਾਦੀਮੀਰ ਪੁਤਿਨ ਦੇ ਨਾਲ ਜਿਹੜੇ ਇੰਟਰਵਿਊ ਆ ਔਰ ਬਹੁਤ ਜ਼ਿਆਦਾ ਉਹਦੀ ਚਰਚਾ ਹੋ ਰਹੀ ਆ। ਅਮਰੀਕਾ ਦੇ ਵਿੱਚ ਬੱਚਿਆਂ ਦੀ ਮਾਪਿਆਂ ਦੇ ਨਾਲ ਸਾਂਝ ਕਿੰਨੀ ਕੁ ਆ, ਇਹਦੇ ਸੰਬੰਧੀ ਇੱਕ ਰਿਪੋਰਟ ਆਈ ਆ, ਡਿਸਕਸ ਕਰਾਂਗੇ। ਸੈਕਰਾਮੈਂਟੋ ਏਅਰਪੋਰਟ ਦੇ ਏਅਰਪੋਰਟ ਜਿਹੜਾ ਆ ਉਹ ਸਭ ਤੋਂ ਵਧੀਆ ਏਅਰਪੋਰਟ ਕੁਝ ਪੱਖਾਂ ਦੇ ਵਿੱਚ ਪੂਰੇ ਅਮਰੀਕਾ ਦੇ ਵਿੱਚ ਮੰਨਿਆ ਗਿਆ, ਇਹ ਕੀ ਖਾਸ ਗੱਲ ਆ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਹੜਾ ਕੁਛ ਇੱਕ ਬਹੁਤ ਮਹੱਤਵਪੂਰਨ ਧਾਤ ਜਿਹੜੀ ਆ ਉਹ ਅਮਰੀਕਾ ਦੇ ਵਿੱਚ ਮਿਲ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਫਰਕ ਆਉਣ ਵਾਲੇ ਸਮੇਂ ਦੇ ਵਿੱਚ ਮਿਲੂ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਆਪਾਂ ਪ੍ਰੋਗਰਾਮ ਦੇ ਵਿੱਚ ਕਰਨੀ ਹੈ, ਰੋਬਰਟ ਹਰ ਜਿਹੜੇ ਸਪੈਸ਼ਲ ਕੌਂਸਲ ਨੇ, ਉਹਨਾਂ ਨੇ ਪ੍ਰੈਜ਼ੀਡੈਂਟ ਬਾਈਡਨ ਦੀ ਮਤਲਬ ਕਿਹਾ ਕਿ ਇਹਨਾਂ ਨੇ ਜਿੰਨਾ ਕੇਅਰਲੈਸਲੀ, ਜਿੰਨੀ ਗੈਰ ਜ਼ਿੰਮੇਵਾਰਾਨਾ ਤਰੀਕੇ ਦੇ ਨਾਲ ਬਹੁਤ ਮਹੱਤਵਪੂਰਨ ਤੇ ਜਿਹੜਾ ਬੜਾ ਕਲਾਸੀਫਾਈਡ ਮਟੀਰੀਅਲ ਸੀ ਉਹਨੂੰ ਹੈਂਡਲ ਕੀਤਾ, ਤੇ ਇਹ ਦੱਸਿਆ ਉਹਨਾਂ ਨੇ ਕਿ ਉਹਨਾਂ ਦੇ ਘਰ ਤੇ ਆਫਿਸ ਦੇ ਵਿੱਚ ਜਦੋਂ ਇਹ ਵਾਈਸ ਪ੍ਰੈਜ਼ੀਡੈਂਸੀ ਇਹਨਾਂ ਦੀ ਖਤਮ ਹੋਈ ਆ ਤੇ ਜਿਹੜਾ ਬਾਅਦ ਦੇ ਵਿੱਚ ਇਹਨਾਂ ਨੇ ਉਹਨੂੰ ਇਹ ਸ਼ੇਅਰ ਕੀਤਾ ਉਸ ਡਾਟੇ ਨੂੰ, ਤੇ ਜਿਹੜਾ ਉਹਨਾਂ ਨੂੰ ਇਸ ਸਾਰੇ ਕੁਛ ਦੇ ਲਈ ਕ੍ਰਿਮੀਨਲੀ ਚਾਰਜ ਨਹੀਂ ਕੀਤਾ ਜਾਊਗਾ। ਪਿਛਲੇ ਕੁਝ ਦਿਨਾਂ ਤੋਂ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਆ ਕਿ ਜਿਹੜੇ ਜੋ ਬਾਈਡਨ ਨੇ, ਇਹਨਾਂ ਦੇ ਕੋਲ ਇੱਕ ਡਾਇਰੀ, ਡਾਇਰੀ ਦੇ ਉੱਤੇ ਬਹੁਤ ਕੁਝ ਲਿਖਦੇ ਰਹੇ ਆ, ਜਿਹਦੇ ਵਿੱਚ ਬਹੁਤ ਮਹੱਤਵਪੂਰਨ ਚੀਜ਼ਾਂ ਜਾਂ ਗੁਪਤ ਚੀਜ਼ਾਂ ਵੀ ਸੀ, ਜਿਹੜੀਆਂ ਕਿ ਅਮਰੀਕਾ ਦੀ ਟੌਪ ਸੀਕ੍ਰੇਸੀ ਕੁਛ ਕਹੀ ਜਾ ਸਕਦੀ ਆ, ਤੇ ਜਿਹੜੀ ਜੇ ਕਿਸੇ ਹੋਰ ਦੇ ਹੱਥ ਲੱਗ ਜਾਵੇ ਤੇ ਜਿਹਦੇ ਨਾਲ ਅਮਰੀਕਾ ਦਾ ਸਿੱਧਾ ਸਿੱਧਾ ਨੁਕਸਾਨ ਹੋ ਸਕਦਾ। ਜੋ ਬਾਈਡਨ ਰਾਸ਼ਟਰਪਤੀ ਨੇ ਜਿਹੜੇ ਹੁਣ ਇਹਨਾਂ ਨੇ ਉਸ ਵੇਲੇ ਨੂੰ ਕਿੱਦਾਂ ਹੈਂਡਲ ਕੀਤਾ, ਇਸ ਗੱਲ ਦੇ ਉੱਤੇ ਸਵਾਲ ਆ। ਹੁਣ ਇਹ ਰਿਪੋਰਟ ਤੇ ਇਹ ਮਾਮਲਾ ਆਪਣੇ ਆਪ ਦੇ ਵਿੱਚ ਜਿਹੜੇ ਰੋਬਰਟ ਹਰ ਦਾ ਚਰਚਾ ਦੇ ਵਿੱਚ ਆ, ਮਸਲਾ ਉਹਦੇ ਨਾਲ ਨਾਲ ਦੂਜਾ ਇਹ ਚੱਲ ਗਿਆ ਕਿ ਹੁਣ ਰਾਸ਼ਟਰਪਤੀ ਜੋ ਬਾਈਡਨ ਦੀ ਜਿਹੜੀ ਯਾਦ ਸ਼ਕਤੀ ਆ ਉਹਦੇ ਤੇ ਸਵਾਲ ਹੋ ਰਿਹਾ, ਕਿਉਂਕਿ ਜਦੋਂ ਉਹਨਾਂ ਨੇ ਇੰਟਰਵਿਊ ਕੀਤੀ, ਜਿਹਨਾਂ ਨੂੰ ਪੁੱਛਿਆ ਗਿਆ, ਉਸ ਵੇਲੇ ਇਹਨਾਂ ਨੂੰ ਬਹੁਤੀਆਂ ਗੱਲਾਂ ਚੇਤੇ ਨਹੀਂ ਆ।
ਤੇ ਇਹ ਹੁਣ ਕਲਾਸੀਫਾਈਡ ਡਾਕੂਮੈਂਟਸ ਤੋਂ ਗੱਲ ਵੱਧਦੀ ਵੱਧਦੀ ਦੂਜੇ ਪਾਸੇ ਨੂੰ ਜ਼ਿਆਦਾ ਚਲੇਗੀ। ਇੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਕੱਟ ਗੱਲ ਇਹ ਆਈ ਆ ਕਿ ਰਾਸ਼ਟਰਪਤੀ ਜੋ ਬਾਈਡਨ ਦੀ ਮੈਮਰੀ ਕਹਿ ਲਓ ਕਿ ਫਾਲਟੀ ਆ, ਉਹਦੇ 'ਚ ਕੋਈ ਗੜਬੜ ਆ। ਬਹੁਤੀ ਵਾਰੀ ਜਿਹੜੀ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਜਿਹੜੇ ਪੋਲੀਟੀਕਲ ਸਾਇੰਟਿਸਟ ਕੁਛ ਇਸ ਚੀਜ਼ ਨੂੰ ਦੇਖ ਰਹੇ ਆ ਕਿ ਜਿਹੜੀ ਇਹਨਾਂ ਦੀ ਯਾਦ ਸ਼ਕਤੀ ਆ, ਉਹਦੇ ਉੱਤੇ ਪਹਿਲਾਂ ਵੀ ਸਵਾਲ ਉੱਠਦੇ ਰਹੇ ਆ ਤੇ ਹੁਣ ਵੀ ਉਹਨੂੰ ਮਤਲਬ ਉਹਨੂੰ ਕੇਂਦਰੀ ਮੁੱਦਾ ਬਣਾ ਕੇ ਅਟੈਕ ਕੀਤਾ ਗਿਆ ਕਿ ਇਕਿਆਸੀ ਸਾਲ ਇਹਨਾਂ ਦੀ ਉਮਰ ਆ ਤੇ ਇਸ ਵੇਲੇ ਇਹ ਕਮਾਂਡਰ ਇਨ ਚੀਫ ਨੇ ਵੀਹ ਸੌ ਚੌਵੀ ਦੇ ਵਿੱਚ ਤੇ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਲਈ ਅੱਗਿਓਂ ਫੇਰ ਲੜਨਾ ਚਾਹੁੰਦੇ ਆ। ਜਿਹੜੀ ਰਿਪੋਰਟ ਦੱਸਦੀ ਆ ਕਿ ਜਿਹੜਾ ਇਹ ਕਲਾਸੀਫਾਈਡ ਮਟੀਰੀਅਲ ਸੀ, ਇਹ ਲੈ ਕੇ ਗਏ, ਇਹਨਾਂ ਨੂੰ ਕਨਵਿਕਟ ਤਾਂ ਨਹੀਂ ਕੀਤਾ ਜਾਊਗਾ ਇਹਦੇ ਲਈ, ਕਿਉਂਕਿ ਉਹਨਾਂ ਨੂੰ ਕੁਛ ਇਹਦੇ ਵਿੱਚ ਦਿਸਦਾ ਆ। ਉਹ ਇਹਦੇ ਵਿੱਚ ਇਹਨਾਂ ਨੂੰ ਉਹਨਾਂ ਨੇ elderly man with a poor memory ਕਿਹਾ ਗਿਆ। ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਜੋ ਬਾਈਡਨ ਨੂੰ ਆਪਣੇ ਐਜ਼ ਅ ਵਾਈਸ ਪ੍ਰੈਜ਼ੀਡੈਂਟ ਕਦੋਂ ਤੱਕ ਇਹਨਾਂ ਨੇ ਸਰਵ ਕੀਤਾ, ਇਹ ਯਾਦ ਕਰਨ ਇਹ ਇਹ ਸੰਨ ਯਾਦ ਕਰਨ ਲਈ ਵੀ ਸੋਚਣਾ ਪਿਆ, ਜਾਂ ਇਹਨਾਂ ਦੇ ਬੇਟਾ ਜਿਹੜਾ ਬਿਊ ਬਾਈਡਨ ਸੀ, ਜਿਹਦੀ ਮੌਤ ਹੋ ਗਈ ਸੀ ਬਹੁਤ ਚਿਰ ਪਹਿਲਾਂ ਇੱਕ ਕ੍ਰਿਸਮਸ ਦੇ ਵੇਲੇ, ਉਸ ਸੰਨ ਨੂੰ ਵੀ ਯਾਦ ਕਰਨ ਲਈ ਦਿਮਾਗ ਤੇ ਜ਼ੋਰ ਪਾਉਣਾ ਪਿਆ। ਇਹਦਾ ਮਤਲਬ ਕਿਤੇ ਨਾ ਕਿਤੇ ਯਾਦਾਸ਼ਤ ਦੇ ਵਿੱਚ ਗੜਬੜ ਆ। ਜਿਹੜਾ ਅਫਗਾਨਿਸਤਾਨ ਦਾ ਕਨਫਲਿਕਟ ਜਿਹੜਾ ਸੈਂਟਰਲ ਇੰਪੋਰਟੈਂਸ ਉਹਨਾਂ ਦੇ ਲਈ ਰਿਹਾ, ਜਦੋਂ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਪ੍ਰੈਜ਼ੀਡੈਂਟ ਬਾਰਕ ਬਰਾਕ ਓਬਾਮਾ ਦੇ ਨਾਲ ਜਿਹੜਾ ਸਰਵ ਕੀਤਾ ਆ, ਉਹਨਾਂ ਨੂੰ ਇਹ ਯਾਦ ਨਹੀਂ ਕਿ ਉਹ ਵਾਈਸ ਪ੍ਰੈਜ਼ੀਡੈਂਟ ਕਦੋਂ ਸੀਗੇ। ਉਹਨਾਂ ਦਾ ਪਹਿਲਾ ਦਿਨ ਇੰਟਰਵਿਊ ਦੇ ਉੱਤੇ ਉਹ ਭੁੱਲੇ ਆ ਤੇ ਜਦੋਂ ਉਹਨਾਂ ਨੇ ਕਿਹਾ ਕਿ if it was twenty thirteen, when did I stop being president, ਸਵਾਲ ਪੁੱਛ ਰਹੇ ਆ, ਦੱਸ ਨਹੀਂ ਰਹੇ। ਜਿਹੜਾ ਇੰਟਰਵਿਊ ਦੇ ਉੱਤੇ ਉਹਨਾਂ ਨੂੰ ਮਤਲਬ ਉਹ ਭੁੱਲ ਰਿਹਾ ਕਿ ਉਹ ਕਿਹੜੇ ਈਅਰ ਦੇ ਵਿੱਚ, ਕਿਉਂਕਿ ਉਹ ਕਹਿੰਦੇ ਇਹ ਬਹੁਤ ਸਾਲ ਹੋ ਗਏ, ਜਿਹੜੇ ਉਹਨਾਂ ਦੇ ਸ਼ਬਦ ਸੀਗੇ ਕਿ he did not remember even within several years ਕਿ ਜਦੋਂ ਇਹਨਾਂ ਦੇ ਬੇਟੇ ਬਿਊ ਬਾਈਡਨ ਦੀ ਮੌਤ ਹੋਈ ਆ। ਹੁਣ ਜਿਹੜਾ ਖਾਸ ਤੌਰ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ ਜੋ ਬਾਈਡਨ ਦਾ ਇਸ ਗੱਲਬਾਤ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਕਿ ਇਹ ਰਾਸ਼ਟਰਪਤੀ ਦੇ ਲਈ ਫਿੱਟ ਨਹੀਂ ਆ, ਕਿਉਂਕਿ ਇਕਿਆਸੀ ਸਾਲ ਦੇ ਹੋਣਾ ਤੇ ਜਦੋਂ ਜੇ ਬਣ ਗਏ ਤੇ ਪਚਾਸੀ ਸਾਲ ਦੇ ਹੋ ਜਾਣਗੇ, ਵੀ ਇੰਨੀ ਉਮਰ ਦੇ ਰਾਸ਼ਟਰਪਤੀ ਨਹੀਂ ਚਾਹੀਦੇ। ਇਹ ਰਿਪੋਰਟ ਉਸ ਗੱਲ ਦੀ ਪੁਸ਼ਟੀ ਕਰ ਰਹੀ ਆ। ਪਹਿਲਾਂ ਵੀ ਕਈ ਵਾਰੀ ਇਹਨਾਂ ਨੂੰ ਸਲਿੱਪ ਲਿਖ ਕੇ ਦੇਣੀ ਪਈ ਜਾਂ ਕਈ ਕੁਝ ਕਰਨਾ ਪਿਆ, ਉਹ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਕਿ ਜਿਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਸਵਾਲ ਚੁੱਕੇ ਗਏ ਆ ਕਿ ਇਹਨਾਂ ਦੀ ਯਾਦ ਸ਼ਕਤੀ ਜਿਹੜੀ ਆ ਉਹ ਠੀਕ ਨਹੀਂ ਆ।
ਹੁਣ ਇਸ ਰਿਪੋਰਟ ਤੋਂ ਬਾਅਦ ਇੱਕ ਵਾਰੀ ਇਹ ਚਰਚਾ ਜਿਹੜੀ ਫੇਰ ਛਿੜ ਗਈ ਆ ਤੇ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਕਲਾਸੀਫਾਈਡ ਡਾਕੂਮੈਂਟ ਹੈਂਡਲ ਕਰਨ ਦੇ ਕੇਸ ਦੇ ਵਿੱਚ ਜਿਹੜੇ ਜੋ ਬਾਈਡਨ ਨੇ, ਇਹਨਾਂ ਦਾ ਨੁਕਸਾਨ ਕਿੰਨਾ ਕੁ ਹੁੰਦਾ, ਉਹ ਜਿਹੜਾ ਕੇਸ ਤਾਂ ਕਿੰਨਾ ਕੁ ਕਰਦਾ ਬਾਅਦ ਦੀ ਗੱਲ ਆ, ਪਰ ਜਿਹੜਾ ਇਹਨਾਂ ਦੀ ਸਿੱਧਾ ਮੈਮਰੀ ਦੇ ਉੱਤੇ ਜਾਂ ਇਹਨਾਂ ਦੀ ਉਮਰ ਦੇ ਉੱਤੇ ਅਟੈਕ ਕੀਤਾ ਜਾ ਰਿਹਾ, ਉਹ ਉਹਦੇ ਤੋਂ ਵੱਡਾ ਮਸਲਾ ਬਣਦਾ ਜਾ ਰਿਹਾ ਤੇ ਜਿਹਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਿਨਾਂ ਸ਼ੱਕ ਵੋਟਾਂ ਦੇ ਵਿੱਚ ਨੁਕਸਾਨ ਜਿਹੜਾ ਆ ਉਹ ਵੱਡੇ ਪੱਧਰ ਦੇ ਉੱਤੇ ਹੋਣ ਦੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ। ਡੈਮੋਕ੍ਰੈਟਸ ਵੱਲੋਂ ਬਿਨਾਂ ਸ਼ੱਕ ਜਿਹੜੇ ਇਹ ਉਮੀਦਵਾਰ ਨੇ ਤੇ ਆਬਵੀਅਸਲੀ ਉਹਨਾਂ ਨੇ ਜਿੱਤ ਜਾਣਾ ਆ, ਉਹਦੇ ਤੋਂ ਬਾਅਦ ਉਮੀਦਵਾਰ ਹੋਣਗੇ ਤੇ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਫੈਸਲਾ ਅਮਰੀਕਾ ਦੇ ਲੋਕਾਂ ਦੇ ਹੱਥ ਵਿੱਚ ਆ। ਪਰ ਇਹਦੇ ਨਾਲ ਹੀ ਜਿਹੜਾ ਇਸ ਵੇਲੇ ਇਹ ਇਹਨਾਂ ਨੂੰ ਕਿਹਾ ਜਾਣਾ ਕਿ ਇਹਨਾਂ ਦੀ ਉਮਰ ਜ਼ਿਆਦਾ ਆ ਤੇ ਉਹ ਇੱਦਾਂ ਦੀਆਂ ਰਿਪੋਰਟਸ ਸਾਹਮਣੇ ਆਉਣੀਆਂ ਇੱਕ ਇਹਨਾਂ ਦੇ ਲਈ ਘੱਟੋ ਘੱਟ ਚਿੰਤਾਜਨਕ ਗੱਲ ਆ। ਦੂਜੀ ਗੱਲਬਾਤ ਦੋਸਤੋ, ਇਸ ਵੇਲੇ ਜਿਹੜਾ ਰਿਪਬਲਿਕਨ ਪਾਰਟੀ ਵੱਲੋਂ ਵੱਡੇ ਉਮੀਦਵਾਰ ਨੇ, ਰਾਸ਼ਟਰਪਤੀ ਦੇ ਉਮੀਦਵਾਰ ਦੇ ਦਾਅਵੇਦਾਰ ਡੋਨਾਲਡ ਟਰੰਪ, ਉਹਨਾਂ ਦੇ ਬਾਰੇ ਕਿ ਜਿਹੜਾ ਕੇਸ ਆ ਜਿਹਦੇ ਵਿੱਚ ਯੂ ਐਸ ਸੁਪਰੀਮ ਕੋਰਟ ਨੇ ਆਰਗੂਮੈਂਟ ਸੁਣੇ ਆ ਕੱਲ੍ਹ ਵੀਰਵਾਰ ਨੂੰ, ਜਿਹੜਾ ਕੇਸ ਇਹ ਡਿਟਰਮਿਨ ਕਰਨਾ ਕਿ ਕੀ ਡੋਨਾਲਡ ਟਰੰਪ ਨੂੰ ਜਿਹੜੀ ਪ੍ਰੈਜ਼ੀਡੈਂਟ ਕੈਂਪੇਨ ਆ ਉਹ ਅੱਗੇ ਜਾਰੀ ਰੱਖ ਸਕਦੇ ਆ, ਇਹ ਰੱਖਣੀ ਚਾਹੀਦੀ ਆ ਜਾਂ ਇਹ ਰੋਕ ਦੇਣਗੇ, ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਇਹ ਦੇਖਣਾ ਪੈਣਾ ਆ ਤੇ ਐਜ਼ ਅ ਪ੍ਰੈਜ਼ੀਡੈਂਟ ਰਨ ਕਰਨਾ ਮੰਨਿਆ। ਜਿਹੜਾ ਪ੍ਰੋਵੀਜ਼ਨ ਹੈਗੀ ਆ ਫੋਰਟੀਨਥ ਅਮੈਂਡਮੈਂਟ ਆਫ ਕਨਸਟੀਟਿਊਸ਼ਨ, ਜਿਹੜੀ ਰੋਕਦੀ ਆ ਜਿਹੜੀ ਇਨਸਰੈਕਸ਼ਨਿਸਟ ਨੂੰ, ਜਿਹੜਾ ਬੰਦਾ ਵੀ ਕੋਈ ਬਾਗੀ ਆ, ਜਿਹਨੇ ਬਗਾਵਤ ਕੀਤੀ ਆ, ਉਹ ਰਾਸ਼ਟਰਪਤੀ ਜਾਂ ਕਿਸੇ ਉੱਚੇ ਅਹੁਦੇ ਦੀ ਚੋਣ ਨਹੀਂ ਲੜ ਸਕਦਾ। ਛੇ ਰਿਪਬਲਿਕਨ ਤੇ ਇੰਡੀਪੈਂਡੈਂਟ ਵੋਟਰ ਜਿਹੜੇ ਕੋਲੋਰਾਡੋ ਦੇ ਵਿੱਚ ਆ, ਉਹਨਾਂ ਨੇ ਸੂ ਕੀਤਾ ਆ ਡੋਨਾਲਡ ਟਰੰਪ ਨੂੰ ਬਲੌਕ ਕਰਨ ਦੇ ਲਈ ਬੈਲਟ ਦੇ ਉੱਤੋਂ, ਸਟੇਟਸ ਦੇ ਉੱਤੋਂ, ਤੇ ਆਰਗੂ ਇਹ ਕਹਿ ਰਹੇ ਆ ਕਿ ਜਿਹੜਾ ਬੰਦਾ ਇਸ ਇਨਸਰੈਕਸ਼ਨ ਦੇ ਵਿੱਚ, ਬਗਾਵਤ ਦੇ ਵਿੱਚ ਇਨਵੋਲਵ ਹੋਵੇ, ਜਿਹੜਾ ਕੈਪੀਟਲ ਹਿੱਲ ਦੇ ਉੱਤੇ ਹਮਲਾ ਹੋਇਆ ਸੀ ਜਿੱਥੇ ਰਾਸ਼ਟਰਪਤੀ, ਉਸ ਵੇਲੇ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਉੱਤੇ ਦੋਸ਼ ਲੱਗਾ ਸੀ ਵੀ ਇਹਨਾਂ ਨੇ ਜਾਣਬੁੱਝ ਕੇ ਲੋਕਾਂ ਨੂੰ ਭੜਕਾ ਕੇ ਅਟੈਕ ਕਰਾਇਆ ਕੈਪੀਟਲ ਹਿੱਲ ਦੇ ਉੱਤੇ ਜਨਵਰੀ ਛੇ ਵੀਹ ਸੌ ਇੱਕੀ ਨੂੰ, ਤੇ ਇਹਨਾਂ ਨੂੰ ਇੱਥੋਂ ਰੋਕ ਦੇਣਾ ਚਾਹੀਦਾ, ਇਹਨਾਂ ਨੂੰ ਬੈਲਟ ਦੇ ਉੱਤੇ ਇਹਨਾਂ ਦਾ ਨਾਂ ਹੀ ਨਹੀਂ ਹੋਣਾ ਚਾਹੀਦਾ, ਇਲੈਕਸ਼ਨ ਨਹੀਂ ਲੜਨ ਦੇਣੀ ਚਾਹੀਦੀ। ਕੋਲੋਰਾਡੋ ਹਾਈ ਕੋਰਟ ਦੇ ਵਿੱਚ ਦਸੰਬਰ ਦੇ ਵਿੱਚ ਇਸ ਗੱਲ ਦੇ ਉੱਤੇ ਸਹਿਮਤ ਹੋ ਗਏ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਇਨਐਲੀਜੀਬਲ ਆ ਇਹ ਸਟੇਟ ਦੇ ਵਿੱਚ ਪ੍ਰਾਇਮਰੀ ਰਨ ਕਰਨ ਦੇ ਲਈ ਵੀ ਇਹ, ਤੇ ਕੋਲੋਰਾਡੋ ਦੇ ਵਿੱਚ ਬੈਲਟ ਦੇ ਉੱਤੇ ਇਹਨਾਂ ਦਾ ਨਾਂ ਵੀ ਨਹੀਂ ਹੈ, ਵੀ ਇਹ ਉੱਥੇ ਪ੍ਰਾਇਮਰੀਜ਼ ਲਈ ਨਹੀਂ ਰਨ ਕਰ ਸਕਦੇ। ਵੀ ਰਾਸ਼ਟਰਪਤੀ ਬਣਨ ਤੋਂ ਬਾਅਦ ਦੀ ਗੱਲ ਆ, ਰਾਸ਼ਟਰਪਤੀ ਦੇ ਉਮੀਦਵਾਰ ਵੰਡ ਵਾਲੀ ਜਿਹੜੀ ਦੌੜ ਆ ਉਹਦੇ ਵਿੱਚ ਵੀ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾ ਸਕਦਾ।
ਸਟੇਟ ਕੋਰਟ ਨੇ ਅਲਾਓ ਕੀਤਾ ਜਿਹੜਾ ਡੋਨਾਲਡ ਟਰੰਪ ਨੂੰ ਕਿ ਉਹ ਪ੍ਰਾਇਮਰੀ ਬੈਲਟ ਦੇ ਉੱਤੇ ਇਹਨਾਂ ਦਾ ਨਾਂ ਆ ਜਾਵੇ, ਤੇ ਜੇ ਕਿਉਂਕਿ ਉਹਨਾਂ ਨੇ ਅਪੀਲ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ। ਜਸਟਿਸਿਸ ਜਿਹੜੇ ਨੇ, ਇਹਨਾਂ ਨੇ ਆਰਗੂਮੈਂਟ ਸੁਣੇ ਆ ਕੱਲ ਵੀਰਵਾਰ ਨੂੰ, ਤੇ ਉਹ ਆਸ ਕਰ ਰਹੇ ਆ ਇਸ ਗੱਲ ਦੀ, ਇੱਕ ਡਿਸੀਜਨ ਦੀ, ਜਿਹੜਾ ਸਾਰੀਆਂ ਸਟੇਟਸ ਦੇ ਵਿੱਚ ਵੀ ਇਸ ਗੱਲ ਨੂੰ ਡਿਟਰਮਿਨ ਕਰ ਦੂਗਾ ਕਿ ਜਿਹੜੇ ਲੀਡਿੰਗ ਕੈਂਡੀਡੇਟ ਨੇ ਰਿਪਬਲਿਕਨ ਨੋਮੀਨੇਸ਼ਨ ਦੇ ਲਈ, ਉਹ ਜਿਹੜੀ ਵਾਈਟ ਹਾਊਸ ਵਿੱਚ ਵਾਪਸੀ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਕਈ ਇਹਦੇ ਵਿੱਚ ਜਿਹੜੇ ਇਸ਼ੂਜ਼ ਨੇ ਇਸ ਮਾਮਲੇ ਦੇ ਉੱਤੇ, ਜਿਹੜੇ ਜਿਹੜੇ ਜੱਜ ਨੇ ਉਹ ਇਸ ਗੱਲ ਦੇ ਵੱਲ ਨੇ ਕਿ ਡੋਨਾਲਡ ਟਰੰਪ ਨੂੰ ਰਨ ਕਰ ਦੇਣਾ ਚਾਹੀਦਾ, ਇਹਨਾਂ ਨੂੰ ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਸ਼ਾਮਲ ਜਿਹੜਾ ਇਹਨਾਂ ਨੂੰ ਕੀਤਾ ਜਾਣਾ ਚਾਹੀਦਾ ਆ। ਲੀਗਲ ਆਬਜ਼ਰਵਰ ਇਸ ਗੱਲਬਾਤ ਦੇ ਉੱਤੇ ਦੇਖ ਰਹੇ ਆ ਕਿ ਜਿਹੜੀ ਛੇ ਤਿੰਨ ਦੇ ਕੰਜ਼ਰਵੇਟਿਵ ਮੈਜੋਰਿਟੀ ਦੇ ਨਾਲ ਇਹਨਾਂ ਨੇ ਜਿਹੜੇ ਤਿੰਨ ਮੈਂਬਰ ਆ ਉਹ ਜਿਹੜੇ ਨੋਮੀਨੇਟ ਕੀਤੇ ਗਏ ਆ, ਇਹਨਾਂ ਦੇ ਵਿੱਚੋਂ ਟਰੰਪ ਦੁਆਰਾ ਥਰਸਡੇ ਦੇ ਇਸ ਆਰਗੂਮੈਂਟ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਪ੍ਰੈਡਿਕਸ਼ਨ ਆ ਉਹ ਕੀਤੀ ਆ ਤੇ ਟਰੰਪ ਜਿੱਤ ਸਕਦੇ ਆ ਇਹ ਕੇਸ, ਤੇ ਇਹਨਾਂ ਨੂੰ ਕੋਲੋਰਾਡੋ ਤੇ ਨਾਲ ਹੀ ਬਾਕੀ ਸਟੇਟਾਂ ਦੇ ਵਿੱਚ ਰਨ ਕਰਨ ਦੀ ਆਗਿਆ ਦਿੱਤੀ ਜਾ ਸਕਦੀ ਹੈ। ਸੋ ਇਹਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਕਲੈਰਿਟੀ ਹੋਊਗੀ। ਇੱਥੇ ਇਹ ਵੀ ਗੱਲ ਦੱਸਣ ਵਾਲੀ ਹੈ ਕਿ ਜਿਹੜੇ ਜੱਜਸ ਹੁੰਦੇ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਬਹੁਤੀ ਵਾਰੀ ਜਿਹੜੀ ਇਹ ਲੋਕ ਨੇ ਅਪੁਆਇੰਟ ਕਰਦੇ ਨੇ ਔਰ ਉਹ ਕਲੀਅਰ ਕੱਟ ਪਾਰਟੀ ਦੇ ਹੱਕ ਜਾਂ ਵਿਰੋਧ ਦੇ ਵਿੱਚ ਹੁੰਦੇ ਨੇ, ਵੀ ਜੇ ਉਹਨਾਂ ਨੂੰ ਡੋਨਾਲਡ ਟਰੰਪ ਨੇ ਨੋਮੀਨੇਟ ਕੀਤਾ ਆ ਜਾਂ ਜਿਹੜੇ ਜੱਜ ਰਿਪਬਲਿਕਨ ਨੇ, ਤੇ ਉਹਨਾਂ ਨੇ ਸਿੱਧਾ ਸਿੱਧਾ ਫੈਸਲਾ ਰਿਪਬਲਿਕਨ ਦੇ ਹੱਕ ਦੇ ਵਿੱਚ ਦੇਣਾ, ਤੇ ਜੇ ਉਹਨਾਂ ਨੂੰ ਡੈਮੋਕਰੇਟਸ ਨੇ ਕੀਤਾ ਹੈ ਤੇ ਉਹਨਾਂ ਨੇ ਫੈਸਲਾ ਡੈਮੋਕਰੇਟਸ ਵਾਲੀ ਸੋਚ ਦੇ ਹਿਸਾਬ ਨਾਲ ਦੇਣਾ। ਜਿਹੜੇ ਆਮ ਮਾਮਲੇ ਹੁੰਦੇ ਆ ਵੀ ਜਿਹੜੇ ਅਮਨ ਕਾਨੂੰਨ ਵਾਲੇ ਜਾਂ ਸਿੱਧੇ, ਉਹਨਾਂ ਦੇ ਵਿੱਚ ਤੇ ਇਹਨਾਂ ਦੇ ਫੈਸਲੇ ਨਿਰਪੱਖ ਹੁੰਦੇ ਆ ਕਾਨੂੰਨ ਦੇ ਹਿਸਾਬ ਨਾਲ, ਪਰ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਆ ਜਿੱਥੇ ਪਾਰਟੀ ਦਾ ਮਸਲਾ ਹੁੰਦਾ, ਉੱਥੇ ਬਹੁਤੀ ਵਾਰੀ ਇਹ ਫੈਸਲਾ ਫਿਰ ਜਿਸ ਪਾਰਟੀ ਦੇ ਹੁੰਦੇ ਆ ਉਸ ਹੱਕ ਵਿੱਚ ਹੀ ਹੁੰਦੇ ਆ, ਤੇ ਜਿਹੜੀ ਪਾਰਟੀ ਦੇ ਉੱਥੇ ਜਸਟਿਸਸ ਜ਼ਿਆਦਾ ਹੋਣ ਉਹਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਇਹ ਹੋ ਜਾਂਦਾ ਹੈ। ਅਗਲੀ ਗੱਲਬਾਤ ਦੋਸਤੋ ਇੱਕ ਇੰਟਰਵਿਊ ਦੀ ਆ, ਜਿਹਦਾ ਸਬੰਧ ਅਮਰੀਕਾ ਦੇ ਨਾਲ ਵੀ ਆ ਤੇ ਦੁਨੀਆ ਦੀ ਰਾਜਨੀਤੀ ਦੇ ਨਾਲ ਵੀ ਆ। ਸਾਬਕਾ ਫੌਕਸ ਨਿਊਜ਼ ਦੇ ਜਿਹੜੇ ਹੋਸਟ ਨੇ ਟੱਕਰ ਕਾਰਲਸਨ, ਇਹਨਾਂ ਨੇ ਆਪਣੀ ਇੰਟਰਵਿਊ ਰਿਲੀਜ਼ ਕੀਤੀ ਆ ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦੇ ਨਾਲ, ਜਿਹੜੀ ਉਹਨਾਂ ਨੇ ਰਸ਼ੀਅਨ ਹਿਸਟਰੀ ਦੇ ਉੱਤੇ ਗੱਲਬਾਤ ਕੀਤੀ ਆ, ਰਸ਼ੀਆ ਤੇ ਯੂਕਰੇਨ ਦੇ ਰਿਲੇਸ਼ਨਸ਼ਿਪ ਦੇ ਉੱਤੇ ਗੱਲਬਾਤ ਕੀਤੀ ਆ, ਤੇ ਯੂਕਰੇਨ ਰਸ਼ੀਆ ਯੁੱਧ ਦੇ ਵਿੱਚ ਵਲਾਦੀਮੀਰ ਪੁਤਿਨ ਨੇ ਆਪਣਾ ਪੱਖ ਦੱਸਿਆ ਆ। ਦੁਨੀਆ ਦੇ ਵਿੱਚ ਬਹੁਤ ਮਹੱਤਵਪੂਰਨ ਇੰਟਰਵਿਊਜ਼ ਦੇ ਵਿੱਚੋਂ ਇਸ ਵੇਲੇ ਇੱਕ ਇੰਟਰਵਿਊ ਮੰਨੀ ਇੱਕ ਇੰਟਰਵਿਊ ਮੰਨੀ ਜਾ ਰਹੀ ਆ, ਕਿਉਂਕਿ ਪੂਰੀ ਦੁਨੀਆ ਦਾ ਜਿਹੜਾ ਤਾਣਾ ਬਾਣਾ ਰੂਸ ਤੇ ਯੂਕਰੇਨ ਦੇ ਲੜਾਈ ਦੇ ਆਲੇ ਦੁਆਲੇ ਟਿਕਿਆ ਆ। ਅਮਰੀਕਾ ਦੇ ਵਿੱਚ ਹੋਣ ਵਾਲੀਆਂ ਅਗਲੀਆਂ ਰਾਸ਼ਟਰਪਤੀ ਚੋਣਾਂ ਵੀ ਇਸ ਮੁੱਦੇ ਦੇ ਉੱਤੇ ਘੁੰਮਦੀਆਂ ਜਾਂ ਇਹ ਮੁੱਦਾ ਵੱਡਾ ਮੁੱਦਾ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਜੇ ਡੋਨਾਲਡ ਟਰੰਪ ਜਿੱਤਦੇ ਆ ਤਾਂ ਸਿੱਧੀ ਗੱਲ ਆ ਰਿਪਬਲਿਕਨ ਜਿੱਤ ਜਾਂਦੇ ਤੇ ਇਹਨਾਂ ਨੇ ਯੂਕਰੇਨ ਦੀ ਏਡ ਬੰਦ ਕਰ ਦੇਣੀ ਆ। ਯੂਕਰੇਨ ਦੀ ਏਡ ਬੰਦ ਕਰ ਦਿੰਦੇ ਆ ਤਾਂ ਗੱਲ ਸਿੱਧੀ ਰਸ਼ੀਆ ਦੇ ਹੱਕ ਵਿੱਚ ਜਾਂਦੀ ਆ, ਤੇ ਡੈਮੋਕਰੇਟਸ ਇਸ ਵੇਲੇ ਇਸ ਗੱਲ ਦੇ ਹੱਕ ਦੇ ਵਿੱਚ ਆ ਕਿ ਸਾਨੂੰ ਯੂਕਰੇਨ ਦੀ ਮਦਦ ਕਰਨੀ ਚਾਹੀਦੀ ਆ ਤੇ ਰੂਸ ਤੋਂ ਉਹਨੂੰ ਬਚਾਉਣਾ ਚਾਹੀਦਾ। ਇਸ ਵੇਲੇ ਟੱਕਰ ਕਾਰਲਸਨ ਟੱਕਰ ਕਾਰਲਸਨ ਆਪ ਰਾਈਟ ਵਿੰਗ ਦੇ ਇਹ ਹੋਸਟ ਨੇ।
ਰਾਈਟ ਵਿੰਗ ਸੋਚ ਵਾਲੇ ਹੋਸਟ ਨੇ, ਡੋਨਾਲਡ ਟਰੰਪ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ, ਉਹਨਾਂ ਦੀ ਸੋਚ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਡੋਨਾਲਡ ਟਰੰਪ ਦੀ ਰੱਜ ਕੇ ਹਮਾਇਤ ਕੀਤੀ ਆ। ਜਦੋਂ ਅਮਰੀਕਾ ਦੇ ਵਿੱਚ ਵੋਟਾਂ ਵਾਲਾ ਰੌਲਾ ਪਿਆ ਸੀ ਵੀ ਵੋਟਾਂ 'ਚ ਘਪਲਾ ਹੋ ਗਿਆ, ਤੇ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਜ਼ੋਰ ਨਾਲ ਕਿਹਾ ਸੀ ਵੀ ਵੋਟਾਂ ਦੇ ਵਿੱਚ ਘਪਲਾ ਕਰਕੇ ਡੋਨਾਲਡ ਟਰੰਪ ਨੂੰ ਹਰਾਇਆ ਗਿਆ। ਜਿਹੜੀ ਕੰਪਨੀ ਵੋਟਾਂ ਗਿਣਨ ਤੇ ਉਹ ਪਾਉਣ ਵਾਲੀ ਮਸ਼ੀਨ ਬਣਾਉਂਦੀ ਸੀ, ਉਸ ਕੰਪਨੀ ਨੇ ਫੌਕਸ ਨਿਊਜ਼ ਨੂੰ ਸੂ ਕਰ ਦਿੱਤਾ ਕਿ ਤੁਸੀਂ ਐਡੀ ਵੱਡੀ ਗੱਲ ਆਪਣੇ ਨਿਊਜ਼ ਸਟੇਸ਼ਨ ਦੇ ਉੱਤੇ ਸਾਡੇ ਵਿਰੁੱਧ ਕਿੱਦਾਂ ਕਹਿ ਸਕਦੇ ਹੋ। ਕੰਪਨੀ ਨੇ ਟੱਕਰ ਕਾਰਲਸਨ ਨੂੰ ਫੌਕਸ ਨਿਊਜ਼ ਨੇ ਬਾਹਰ ਕੱਢ ਦਿੱਤਾ ਤੇ ਹੁਣ ਇਹਨਾਂ ਦਾ ਆਪਣਾ ਜਿਹੜਾ ਮੀਡੀਆ ਦੇ ਉੱਤੇ ਇਹ ਕੰਮ ਕਰ ਰਿਹਾ। ਥੋੜ੍ਹੇ ਦਿਨ ਪਹਿਲਾਂ ਇੱਥੇ ਅਲਬਰਟਾ ਦੇ ਵਿੱਚ ਵੀ ਆਏ ਸੀ, ਉਦੋਂ ਵੀ ਟੱਕਰ ਕਾਰਲਸਨ ਦੀ ਡੈਨੀਅਲ ਸਮਿਥ ਦੇ ਨਾਲ ਜਿਹੜੀਆਂ ਮੀਟਿੰਗ ਸੀਗੀਆਂ, ਉਸ ਕਰਕੇ ਕਾਫੀ ਚਰਚਾ ਹੋਈ ਸੀ। ਦੋ ਘੰਟੇ ਤੇ ਸੱਤ ਮਿੰਟ ਦੀ ਇੰਟਰਵਿਊ ਆ ਇਹ, ਛੇ ਫਰਵਰੀ ਨੂੰ ਰਿਕਾਰਡ ਕੀਤੀ ਗਈ ਆ ਤੇ ਵੀਰਵਾਰ ਕੱਲ ਛੇ ਵਜੇ E T Eastern Time release ਕੀਤੀ ਗਈ ਹੈ ਤੇ ਕਈ ਮਿਲੀਅਨਸ ਦੇ ਵਿੱਚ ਇਹਨਾਂ ਦੇ ਵਿਊ YouTube ਤੇ ਦੂਜੀਆਂ ਸਾਈਟਾਂ ਦੇ ਉੱਤੇ ਹੋ ਚੁੱਕੇ ਆ। ਸੋ ਇਹ ਜਿਹੜੀ ਹੈਗੀ ਕਿਹਾ ਜਾ ਸਕਦਾ ਕਿ ਵਲਾਦੀਮੀਰ ਪੁਤਿਨ ਦੀ ਪਹਿਲੀ ਇੰਟਰਵਿਊ ਵੈਸਟਰਨ ਮੀਡੀਆ ਦੇ ਨਾਲ ਜਦੋਂ ਦਾ ਯੂਕਰੇਨ ਦੇ ਵਿੱਚ ਇਹਨਾਂ ਨੇ ਇਨਵੇਡ ਕੀਤਾ ਫਰਵਰੀ ਵੀਹ ਬਾਈ, ਵੀਹ ਸੌ ਬਾਈ ਫਰਵਰੀ ਦੇ ਵਿੱਚ ਉੱਥੇ ਹਮਲਾ ਇਹਨਾਂ ਨੇ ਇਨਵੇਡ ਕੀਤਾ ਸੀ ਤੇ ਹੁਣ ਦੋ ਸਾਲ ਇਸ ਚੀਜ਼ ਨੂੰ ਹੋਣ ਵਾਲੇ ਆ। ਤੇ ਇਸ ਮਾਮਲੇ ਦੇ ਵਿੱਚ ਹੁਣ ਇਹ ਇੰਟਰਵਿਊ ਇੱਕ ਤੇ ਆਪਣੇ ਆਪ ਦੇ ਵਿੱਚ ਦੁਨੀਆ ਦੇ ਲਈ ਬਹੁਤ ਮਹੱਤਵਪੂਰਨ ਆ ਕਿ ਜਿਹੜਾ ਰਸ਼ੀਆ ਦਾ ਪ੍ਰੈਜ਼ੀਡੈਂਟ ਆ ਉਹ ਇੰਟਰਵਿਊ ਦੇ ਰਿਹਾ ਟੱਕਰ ਕਾਰਲਸਨ ਨੂੰ। ਦੂਜੇ ਪਾਸੇ ਅਮਰੀਕਾ ਦੀ ਇਲੈਕਸ਼ਨ ਦੇ ਉੱਤੇ ਵੀ ਇਹਦਾ ਅਸਰ ਪੈ ਸਕਦਾ, ਕਿਉਂਕਿ ਪੁਤਿਨ ਇਹ ਇੰਟਰਵਿਊ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉਹ ਜਸਟੀਫਾਈ ਇਹ ਗੱਲ ਕਰ ਰਿਹਾ ਵੀ ਸਾਡਾ ਹਮਲਾ ਯੂਕਰੇਨ ਦੇ ਉੱਤੇ ਜਾਇਜ਼ ਆ, ਵੀ ਜਿਹੜੀ ਜੇ ਅਮਰੀਕਾ ਯੂਕਰੇਨ ਦੀ ਮਦਦ ਨਹੀਂ ਕਰਦਾ ਜਾਂ ਨੈਟੋ ਦੇ ਥਰੂ ਅਮਰੀਕਾ ਸਾਡੇ ਬਾਰਡਰ ਦੇ ਉੱਤੇ ਸਾਡੇ ਮੁੱਢ ਆ ਕੇ ਯੂਕਰੇਨ ਦੇ ਵਿੱਚ ਨਹੀਂ ਬੈਠਦਾ ਤੇ ਅਸੀਂ ਇਹਨਾਂ ਤੇ ਹਮਲਾ ਨਹੀਂ ਕਰਨਾ ਸੀ, ਕਿਉਂਕਿ ਉਹਨਾਂ ਨੇ ਹਥਿਆਰ ਦਿੱਤੇ ਆ, ਜਾਣਬੁੱਝ ਕੇ ਆਪਣੀਆਂ ਫੌਜਾਂ ਇੱਥੇ ਲਿਆਂਦੀਆਂ ਤੇ ਪੂਰੀ ਤਿਆਰੀ ਸਾਡੇ ਉੱਤੇ ਹਮਲਾ ਕਰਨ ਦੀ ਕੀਤੀ ਆ ਤੇ ਨੈਟੋ ਨੂੰ ਆਪਣਾ ਮੈਂਬਰ ਬਣਾ ਰਿਹਾ ਯੂਕਰੇਨ ਨੂੰ ਤੇ ਸਾਡਾ ਹਮਲਾ ਕਰਨਾ ਜਿਹੜਾ ਉਧਰਲੇ ਪਾਸੇ ਉਹ ਆਪਣਾ ਬਚਾਅ ਕਰਨਾ ਹੀ ਕਿਹਾ ਜਾ ਰਿਹਾ। ਅਮਰੀਕਾ ਦੇ ਵਿੱਚ ਇੱਕ ਧਿਰ ਇਹ ਗੱਲ ਮੰਨਦੀ ਆ, ਖਾਸ ਕਰ ਜਿਹੜੇ ਰਿਪਬਲਿਕਨ ਨੇ, ਟਰੰਪ ਸਪੋਰਟਰ ਨੇ, ਕਿ ਇਹ ਜਾਣਬੁੱਝ ਕੇ ਅਮਰੀਕਾ ਬਾਹਰਲੇ ਕੰਮਾਂ ਦੇ ਵਿੱਚ ਦਖਲ ਦੇ ਰਿਹਾ ਤੇ ਇਹਨੂੰ ਉੱਥੇ ਦਖਲ ਨਹੀਂ ਦੇਣਾ ਚਾਹੀਦਾ। ਡੋਨਾਲਡ ਟਰੰਪ ਪਹਿਲਾਂ ਵੀ ਕਹਿ ਚੁੱਕਿਆ ਵੀ ਮੈਂ ਇਹ ਸਾਰੇ ਦਾ ਸਾਰਾ ਮਸਲਾ ਚੌਵੀ ਘੰਟੇ ਦੇ ਵਿੱਚ ਹੱਲ ਕਰਾ ਸਕਦਾ, ਵੀ ਇੱਕ ਵਾਰੀ ਮੈਂ ਵਲਾਦੀਮੀਰ ਜ਼ੇਲੈਂਸਕੀ ਨੂੰ ਕਹਿਣਾ ਤੁਸੀਂ ਨਾ ਇਹਦੀ ਲੜਾਈ ਦੇ ਵਿੱਚ ਆਓ, ਤੇ ਇੱਕ ਵਾਰੀ ਉਹ ਕਹਿੰਦੇ ਵਲਾਦੀਮੀਰ ਪੁਤਿਨ ਨੂੰ ਕਹਿਣਾ ਤੇ ਲੜਾਈ ਬੰਦ ਹੋ ਜਾਣੀ। ਹੁਣ ਉਹ ਧਿਰ, ਕਿਉਂਕਿ ਵਲਾਦੀਮੀਰ ਪੁਤਿਨ ਨੂੰ ਆਪਣਾ ਪੱਖ ਦੱਸਣ ਦਾ ਮੌਕਾ ਮਿਲ ਰਿਹਾ ਵੈਸਟਰਨ ਮੀਡੀਆ ਦੇ ਵਿੱਚ ਅਮਰੀਕਾ ਦੇ ਲੋਕਾਂ ਨੂੰ, ਅਸੀਂ ਕਿਉਂ ਹਮਲਾ ਕੀਤਾ, ਉਹ ਆਪਣਾ ਆਪ ਨੂੰ ਜਸਟੀਫਾਈ ਕਰਦੇ ਆ ਇਸ ਗੱਲ ਦੇ ਲਈ। ਤੇ ਅਮਰੀਕਾ ਦੀ ਜਿਹੜੀ ਇਹ ਧਿਰ ਆ, ਇੱਕ ਲੋਕ ਜਿਹੜੇ ਇਸ ਗੱਲ ਦੇ ਉੱਤੇ ਕਿਤੇ ਨਾ ਕਿਤੇ ਸੋਚਦੇ ਆ, ਉਹਨਾਂ ਦੀ ਸਪੋਰਟ ਡੋਨਾਲਡ ਟਰੰਪ ਦੇ ਹੱਕ ਵਿੱਚ ਕੁਦਰਤੀ ਤੌਰ ਦੇ ਉੱਤੇ ਚਲੇ ਜਾਊਗੀ। ਪਿਛਲੇ ਦਿਨਾਂ ਦੇ ਵਿੱਚ ਡੋਨਾਲਡ ਟਰੰਪ ਦੇ ਨਾਲ ਇੰਟਰਵਿਊ ਵੀ ਟੱਕਰ ਕਾਰਲਸਨ ਦੀ ਕਾਫੀ ਜ਼ਿਆਦਾ ਜਿਹੜੀ ਉਹਦੀ ਚਰਚਾ ਹੋਈ ਸੀ ਤੇ ਹੁਣ ਜਿਹੜੇ ਵਲਾਦੀਮੀਰ ਪੁਤਿਨ ਨੇ, ਉਹਨਾਂ ਨੇ ਆਪਣੀ ਦਲੀਲ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਯੂਕਰੇਨ ਅਸਲ ਦੇ ਵਿੱਚ ਰੀਅਲ ਕੰਟਰੀ ਨਹੀਂ ਆ, ਤੇ ਜਿਹੜੀ ਸੋਵੀਅਤ ਲੀਡਰ ਜੋਸਫ ਸਟਾਲਿਨ ਆ, ਉਹਦੀ ਵੀ ਉਹਨਾਂ ਨੇ ਇਹਦੇ ਵਿੱਚ ਗੱਲਬਾਤ ਕੀਤੀ ਆ। ਜਦੋਂ ਟੱਕਰ ਕਾਰਲਸਨ ਉਹਨਾਂ ਨੂੰ ਰਿਕੁਐਸਟ ਕਰਦਾ ਆ, ਜਿਹੜਾ ਰਿਕੁਐਸਟ ਕਰਦਾ ਆ ਕਿ ਜਿਹੜਾ ਵਾਲ ਸਟਰੀਟ ਜਰਨਲ ਦਾ ਉਹ ਜਿਹੜਾ ਰਿਪੋਰਟਰ ਆ ਈਵਨ ਗ੍ਰੈਸ਼ਵਿਕ, ਵੀ ਉਹਨੂੰ ਤੁਸੀਂ ਜੇਲ੍ਹ ਕੀਤਾ ਆ ਤੇ ਉਹਨੂੰ ਯੂ ਐਸ ਰਿਟਰਨ ਨਹੀਂ ਆਉਣ ਦਿੰਦੇ, ਤਾਂ ਕਾਰਲਸਨ ਦਾ ਕਰਿਊ ਜਿਹੜਾ ਉਸ ਸ਼ੋਅ ਦੇ ਉੱਤੇ ਜਿਹੜੀ ਗੁੱਡਵਿਲ ਪੁਤਿਨ ਵੱਲੋਂ ਸ਼ੋਅ ਕੀਤੀ ਜਾਂਦੀ ਹੈ, ਰਸ਼ੀਅਨ ਲੀਡਰ ਇਸ ਮਾਮਲੇ ਦੇ ਉੱਤੇ ਕਹਿੰਦਾ ਕਿ ਗੁੱਡਵਿਲ ਜਿਹੜੀ ਹੈਗੀ ਆ ਉਹ ਮਤਲਬ ਰਨ ਆਊਟ ਹੋ ਗਈ ਆ, ਤੇ ਕੰਪਲੇਨ ਕਰਦਾ ਹੈ ਜਿਹੜੀ ਲੈਕ ਆ ਰੈਸੀਪ੍ਰੋਸਿਟੀ ਦੀ ਵੈਸਟ ਤੋਂ, ਵੀ ਜੋ ਅਸੀਂ ਉਹਨਾਂ ਦੇ ਲਈ ਚੰਗਾ ਕਰਦੇ ਆ ਉਹ ਮਤਲਬ ਉਹਦੀ ਉਹਦੀ ਜਿਹੜੀ ਰੈਸੀਪ੍ਰੋਸਿਟੀ ਆ ਉਹਦੇ ਉਲਟ ਦੇ ਵਿੱਚ ਉਹਦੇ ਇਵਜ਼ਾਨੇ ਵਜੋਂ ਉਹ ਸਾਡੇ ਲਈ ਚੰਗਾ ਨਹੀਂ ਕਰਦੇ। ਸੋ ਇਹ ਜਿਹੜਾ ਵੱਡੀ ਗੱਲਬਾਤ ਆ ਕਿ ਇਹ ਉਹਨਾਂ ਦਾ ਕਹਿਣਾ ਕਿ ਤੁਸੀਂ ਪ੍ਰੈਜ਼ੀਡੈਂਟ ਜੋ ਬਾਈਡਨ ਨੂੰ ਕਾਲ ਕਿਉਂ ਨਹੀਂ ਕੀਤਾ ਜਾਂ ਸੋਲੂਸ਼ਨ ਯੂਕਰੇਨ ਦੇ ਮਾਮਲੇ ਦੇ ਵਿੱਚ ਹੱਲ ਕਰਨ ਦੇ ਲਈ ਤੁਸੀਂ ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ। ਟੱਕਰ ਕਾਰਲਸਨ ਵਲਾਦੀਮੀਰ ਪੁਤਿਨ ਨੂੰ ਪੁੱਛਦੇ ਆ ਕਿ ਉਹ ਵਲਾਦੀਮੀਰ ਪੁਤਿਨ ਨੂੰ ਕਹਿੰਦੇ ਵੀ ਉੱਥੇ ਹੈ ਕੀ ਜਿਹਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਉਹ ਕਹਿੰਦੇ ਤੁਸੀਂ ਵੈਪਨ ਜਿਹੜੇ ਸਪਲਾਈ ਕਰਨੇ ਇਹਨਾਂ ਨੂੰ ਬੰਦ ਕਰ ਦਿਓ ਤੇ ਗੱਲਬਾਤ ਹਫ਼ਤਿਆਂ ਦੇ ਵਿੱਚ ਖਤਮ ਹੋ ਜਾਊਗੀ। ਵੀ ਜੇ ਅਮਰੀਕਾ ਹੀ ਅਸਲ ਦੇ ਵਿੱਚ ਸਾਰੀ ਜਿਹੜੀ ਸਮੱਸਿਆ ਦੀ ਜੜ ਆ, ਜੇ ਇਹ ਯੂਕਰੇਨ ਨੂੰ ਹਥਿਆਰ ਨਾ ਦੇਵੇ ਤੇ ਉਹ ਕਹਿੰਦੇ ਅਸੀਂ ਉੱਥੇ ਹਮਲਾ ਨਹੀਂ ਕਰਨਾ। ਸੱਚ ਕੀ ਹੈ ਇਹਦੇ 'ਚ ਪਤਾ ਨਹੀਂ, ਪਰ ਵਲਾਦੀਮੀਰ ਪੁਤਿਨ ਨੇ ਜਿਸ ਤਰੀਕੇ ਦੇ ਨਾਲ ਆਪਣਾ ਪੱਖ ਰੱਖਿਆ ਹੈ ਉਹ ਬਹੁਤ ਸਟਰੋਂਗ ਇਹਦੇ ਵਿੱਚ ਨਜ਼ਰ ਆਉਂਦਾ ਦੋ ਘੰਟੇ ਸੱਤ ਮਿੰਟ ਦੀ ਇੰਟਰਵਿਊ ਦੇ ਵਿੱਚ। ਤੇ ਮਤਲਬ ਇੱਕ ਮਤਲਬ ਉਹਨੇ ਕਿਹਾ ਗਿਆ ਪਹਿਲਾਂ ਕਿ ਅਸੀਂ ਬਹੁਤ ਇੱਕ ਸੀਰੀਅਸ ਇਹ ਜਿਹੜੀ ਇੰਟਰਵਿਊ ਜਾਂ ਗੱਲਬਾਤ ਕਰਨੀ ਹੈ, ਤੇ ਬਾਅਦ ਦੇ ਵਿੱਚ ਫਿਰ ਜਦੋਂ ਟੱਕਰ ਕਾਰਲਸਨ ਸ਼ੁਰੂ ਦੇ ਵਿੱਚ ਇਹ ਕਹਿੰਦੇ ਆ ਤੇ ਬਾਅਦ ਵਿੱਚ ਵਲਾਦੀਮੀਰ ਪੁਤਿਨ ਨੂੰ ਯਾਦ ਵੀ ਕਰਾਉਂਦੇ ਵੀ ਜੇ ਤੁਸੀਂ ਸ਼ੁਰੂ ਦੇ ਵਿੱਚ ਪ੍ਰੋਗਰਾਮ ਦੇ ਸੀਰੀਅਸ ਕਿਹਾ ਸੀ ਤੇ ਕੀ ਇਹ ਸੀਰੀਅਸ ਗੱਲਬਾਤ ਆ। ਤੇ ਦੁਨੀਆ ਨੇ ਇੱਕ ਨਵਾਂ ਜਿਹੜਾ ਇਹ ਚੈਪਟਰ ਦੇਖਿਆ ਆ। ਦੋ ਘੰਟੇ ਦੀ ਇੰਟਰਵਿਊ ਜਿਹੜੀ ਟੇਪ ਕੀਤੀ ਗਈ ਆ ਉੱਥੇ ਕ੍ਰੈਮਲਿਨ ਦੇ ਵਿੱਚ, ਅਮਰੀਕਾ ਦੇ ਸਭ ਤੋਂ ਪ੍ਰੋਮੀਨੈਂਟ ਤੇ ਕਿਹਾ ਜਾ ਸਕਦਾ ਕਿ ਮੋਸਟ ਡਿਵਿਸਿਵ ਕੰਜ਼ਰਵੇਟਿਵ ਕਮੈਂਟੇਟਰ ਵੱਲੋਂ। ਤੇ ਟੱਕਰ ਕਾਰਲਸਨ ਜਿਹੜੇ ਆ ਸਾਬਕਾ ਫੌਕਸ ਨਿਊਜ਼ ਦੇ ਹੋਸਟ, ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਅਮਰੀਕਾ ਤੋਂ ਉੱਥੇ ਤੇ ਯੂਕਰੇਨ ਦੀ ਟੈਰੀਟਰੀ ਤੇ ਰਸ਼ੀਆ ਤੇ ਇਹ ਸਾਰੇ ਮਸਲੇ ਦੇ ਉੱਤੇ ਲੜਾਈ ਨੂੰ ਖਤਮ ਕਰਨ ਦੇ ਲਈ। ਸੋ ਇਹ ਅੱਜ ਇਸ ਇੰਟਰਵਿਊ ਦੀ ਚਰਚਾ ਜਿਹੜੀ ਆ ਉਹ ਕਾਫੀ ਜ਼ਿਆਦਾ ਚੱਲ ਰਹੀ ਆ ਤੇ ਮਿਲੀਅਨਸ ਦੇ ਵਿੱਚ ਲੋਕ ਇਸ ਇੰਟਰਵਿਊ ਨੂੰ ਦੇਖ ਰਹੇ ਆ ਤੇ ਦੋਵਾਂ ਧਿਰਾਂ ਦੀ ਪੱਖ ਇਸ ਮਾਮਲੇ ਦੇ ਵਿੱਚ ਦੇਖੇ ਜਾ ਰਹੇ ਆ।
ਅਗਲੀ ਗੱਲਬਾਤ ਦੋਸਤੋ, ਅਮਰੀਕਾ ਦੇ ਵਿੱਚ ਪੈਰੈਂਟਿੰਗ ਦੇ ਮਾਮਲੇ ਦੇ ਵਿੱਚ ਇੱਕ ਰਿਪੋਰਟ ਸਾਹਮਣੇ ਆਈ ਆ ਕਿ ਜਿਹੜੇ ਅਮਰੀਕਾ ਦੇ ਵਿੱਚ ਪੇਰੈਂਟਸ ਨੇ ਉਹ ਕਾਫੀ ਜ਼ਿਆਦਾ ਇਨਵੋਲਵ ਨੇ, ਜ਼ਿਆਦਾ ਸਮਾਂ, ਪੈਸਾ ਤੇ ਆਪਣੀ ਮਾਨਸਿਕ ਊਰਜਾ ਬੱਚਿਆਂ ਦੇ ਉੱਤੇ ਲਾਉਣ ਲਈ, ਨਾ ਸਿਰਫ ਉਦੋਂ ਜਦੋਂ ਉਹ ਬੱਚੇ ਬੱਚੇ ਹੁੰਦੇ ਆ, ਸਗੋਂ ਉਦੋਂ ਤੱਕ ਵੀ ਜਦੋਂ ਤੱਕ ਕਿ ਉਹ ਵੱਡੇ ਅਡਲਟ ਵੀ ਹੋ ਚੁੱਕੇ ਹੁੰਦੇ ਆ। ਆਮ ਤੌਰ ਦੇ ਉੱਤੇ ਕਿਹਾ ਜਾਂਦਾ ਵੀ ਵੈਸਟ ਦੇ ਵਿੱਚ ਮਾਪਿਆਂ ਦੀ ਬੱਚਿਆਂ ਨਾਲ ਬਹੁਤੀ ਬਣਦੀ ਨਹੀਂ ਜਾਂ ਉਸ ਕਿਸਮ ਦਾ ਇਹਨਾਂ ਦਾ ਬੌਂਡ ਨਹੀਂ ਹੁੰਦਾ, ਪਰ ਰਿਪੋਰਟ ਦੱਸਦੀ ਆ ਕਿ ਇਹਨਾਂ ਦਾ ਬਹੁਤ ਕੁਝ ਇੱਕ ਦੂਜੇ ਦੇ ਨਾਲ ਜੁੜਿਆ ਆ। ਇੱਕ ਜਿਹੜੀ ਪਪੂਲਰ ਕਨਸੈਪਸ਼ਨ ਕਿ ਜਿਹੜੀ ਆਮ ਤੌਰ ਦੇ ਉੱਤੇ ਹੈਗੀ ਆ ਕਿ ਜਿਹੜੀ ਬੱਚਿਆਂ ਦੇ ਵਾਸਤੇ ਇਹ ਮਤਲਬ ਬਹੁਤ ਉਹਨਾਂ ਦੇ ਨਾਲ ਜੁੜ ਕੇ ਰਹਿਣ ਦੀ ਗੱਲਬਾਤ ਕੀਤੀ ਜਾਂਦੀ ਹੈ ਕਿ ਜਦੋਂ ਅਡਲਟ ਹੋ ਜਾਂਦੇ ਆ ਉਸ ਵੇਲੇ ਵੀ ਇਹਨਾਂ ਦੇ ਨਾਲ ਇਹ ਬਹੁਤ ਵਾਰੀ ਡਿਪੈਂਡੈਂਟ ਹੁੰਦੇ ਆ। ਜਿਹੜੀ ਪਿਊ ਰਿਸਰਚ ਸੈਂਟਰ ਦੇ ਸਰਵੇ ਆ, ਉਹਨਾਂ ਨੇ ਦੱਸਿਆ ਕਿ ਯੰਗ ਅਡਲਟ ਅਠਾਰਾਂ ਤੋਂ ਚੌਂਤੀ ਸਾਲ ਦੇ ਤੇ ਜਿਹੜੇ ਪੇਰੈਂਟਸ ਨੇ, ਜਿਹੜੇ ਬੱਚੇ ਦੱਸਦੇ ਆ, ਉਹ ਕਾਫੀ ਜ਼ਿਆਦਾ ਦਿਲਚਸਪ ਜਿਹੜੀ ਕਹਾਣੀ ਇਸ ਮਾਮਲੇ ਦੇ ਵਿੱਚ ਦੱਸ ਰਿਹਾ ਕਿ ਬਹੁਤੇ ਮਾਪੇ ਹਾਈਲੀ ਇਨਵੋਲਵਡ ਨੇ ਜਿਹੜੇ ਵੱਡੇ ਹੋਏ ਗਰੋਨ ਅਪ ਬੱਚਿਆਂ ਦੇ ਜੀਵਨ ਦੇ ਨਾਲ, ਉਹਨਾਂ ਦੇ ਨਾਲ ਟੈਕਸਟਿੰਗ, ਕਈ ਵਾਰੀ ਉਹਨਾਂ ਦੇ ਨਾਲ ਮਿਲਣਾ, ਉਹਨਾਂ ਨੂੰ ਸਲਾਹ ਦੇਣੀ, ਫਾਈਨੈਂਸ਼ੀਅਲ ਸਪੋਰਟ, ਕਈ ਤਰੀਕਿਆਂ ਦੇ ਨਾਲ ਜਿਹੜਾ ਇਹ ਰਿਲੇਸ਼ਨਸ਼ਿਪ ਆ ਬਹੁਤ ਜ਼ਿਆਦਾ ਹੈਲਥੀ ਤੇ ਸਟਰੋਂਗ ਆ। ਦਸਾਂ ਦੇ ਵਿੱਚੋਂ ਨੌ ਮਾਪਿਆਂ ਦਾ ਰਿਸ਼ਤਾ ਆਪਣੇ ਯੰਗ ਅਡਲਟ ਬੱਚਿਆਂ ਦੇ ਨਾਲ ਜਾਂ ਤਾਂ ਬਹੁਤ ਜਾਂ ਤਾਂ ਚੰਗਾ ਆ, ਗੁੱਡ ਆ, ਤੇ ਜਾਂ ਬਹੁਤ ਚੰਗਾ ਆ, ਐਕਸੀਲੈਂਟ ਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲਬਾਤ ਆ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਯੰਗ ਅਡਲਟਸ ਨੇ ਉਹਨਾਂ ਦੇ ਪਾਸਿਓਂ ਵੀ ਉਸੇ ਤਰੀਕੇ ਦੇ ਨਾਲ ਆ ਕਿ ਦਸਾਂ ਦੇ ਵਿੱਚੋਂ ਅੱਠ ਜਿਹੜੇ ਯੰਗ ਅਡਲਟ ਆ, ਉਹਨਾਂ ਦਾ ਰਿਸ਼ਤਾ ਵੀ ਆਪਣੇ ਮਾਂ-ਬਾਪ ਦੇ ਨਾਲ ਐਸੇ ਤਰ੍ਹਾਂ ਦਾ ਆ ਕਿ ਜਿਹੜੀਆਂ ਜਿਹੜੇ ਹੁਣ ਜਿਹੜੀਆਂ ਚੀਜ਼ਾਂ ਬੱਚਿਆਂ ਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ, ਕੀ ਹੋ ਰਿਹਾ, ਮਾਪੇ ਉਹਦੇ ਨਾਲ ਕਾਫੀ ਜ਼ਿਆਦਾ ਇਨਵੋਲਵ ਨੇ। ਤੇ ਆਮ ਤੌਰ ਦੇ ਉੱਤੇ ਜਿਹੜੀ ਕਨਸੈਪਸ਼ਨ ਇਹ ਹੁੰਦੀ ਹੈ ਕਿ ਸ਼ਾਇਦ ਇਹ ਰਿਸ਼ਤਾ ਇੰਨਾ ਜ਼ਿਆਦਾ ਠੀਕ ਨਹੀਂ ਹੈ, ਪਰ ਨਾ ਸਿਰਫ ਜਦੋਂ ਇਹ ਬੱਚੇ ਹੁੰਦੇ ਆ, ਸਗੋਂ ਜਦੋਂ ਵੱਡੇ ਹੋ ਜਾਂਦੇ ਆ ਉਸ ਵੇਲੇ ਵੀ ਇਹਨਾਂ ਦੇ ਨਾਲ ਰਿਸ਼ਤਾ ਬਹੁਤ ਚੰਗਾ ਜਾਂ ਬਹੁਤ ਚੰਗਾ ਰਹਿੰਦਾ। ਅਗਲੀ ਗੱਲਬਾਤ ਦੋਸਤੋ ਜਿਹੜੀ ਸੈਕਰਾਮੈਂਟੋ ਇੰਟਰਨੈਸ਼ਨਲ ਏਅਰਪੋਰਟ ਬਾਰੇ, ਜਿਹੜਾ international airport top airport United States ਦੇ ਵਿੱਚ ਦੱਸਿਆ ਗਿਆ ਜਨਵਰੀ ਮਹੀਨੇ ਦੇ ਲਈ in terms of stress free airport, ਵੀ ਜਿੱਥੇ ਸਟ੍ਰੈਸ ਨਹੀਂ ਹੈ, ਡਾਟਾ ਇਸ ਵੇਲੇ ਇਹ ਦੱਸ ਰਿਹਾ ਆ। ਕੰਪਨੀ ਜਿਹੜੀ ਆਪਣੇ ਆਪ ਨੂੰ ਦੱਸਦੀ ਆ ਕਿ world's largest air passenger rights organisation, ਉਹਨਾਂ ਨੇ ਏਅਰਪੋਰਟ ਨੂੰ ਦੇਖਿਆ ਅਮਰੀਕਾ ਦਿਆਂ ਨੂੰ ਤੇ ਜਿਹੜਾ ਜਿਹੜਾ ਜਨਵਰੀ ਦੇ ਵਿੱਚ ਏਅਰ ਟਰੈਵਲ ਨੂੰ ਜਿਹਨੇ ਬੈਸਟ ਤਰੀਕੇ ਦੇ ਨਾਲ ਹੈਂਡਲਡ ਕੀਤਾ ਤੇ ਜਿਹੜਾ ਸਟ੍ਰੈਸ ਫ੍ਰੀ ਐਕਸਪੀਰੀਅੰਸ ਆ ਪੈਸੰਜਰਸ ਨੂੰ ਮਿਲਿਆ, ਉਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਸੈਕਰਾਮੈਂਟੋ ਦਾ ਨਾਂ ਪਹਿਲੇ ਏਅਰਪੋਰਟਸ ਦੇ ਵਿੱਚ ਆ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।